Bharatiya Janata party ਪੂਰੀ ਤਾਕਤ ਦੇ ਨਾਲ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਕੰਮ ਕਰ ਰਹੀ ਹੈ ਔਰ ਜਨਤਾ ਦਾ ਹੁੰਗਾਰਾ ਭਾਰਤੀ ਜਨਤਾ ਪਾਰਟੀ ਵੱਲ ਹੈ। ਲੋਕ ਜਿਹੜੀ ਕਲਚਿਸ 'ਚ punjab ਫਸ ਚੁੱਕਾ, ਲਗਭਗ ਚਾਰ ਲੱਖ ਕਰੋੜ ਦਾ ਕਰਜ਼ਾ punjab ਤੇ, ਲੋਕਾਂ ਨੂੰ ਇਸ ਗੱਲ ਸਮਝ ਆ ਰਹੀ ਹੈ ਅਗਰ punjab ਨੂੰ ਇਕਨੋਮਿਕ ਕਲਚਿਸ ਚੋਂ ਕੱਢਣਾ ਹੈ, ਡਰੱਗ ਦੇ ਕਲਚਿਸ ਚੋਂ ਕੱਢਣਾ ਹੈ, ਤੇ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਹੈ ਜਿਹੜੀ ਇਹਨੂੰ ਕੱਢ ਸਕਦੀ ਹੈ। ਨਰਿੰਦਰ ਮੋਦੀ ਜੀ ਇੱਕ ਨੇਤਾ ਹੈ ਜਿਹੜਾ ਪ- punjab ਨੂੰ ਇਸ ਮਾੜੇ ਦੌਰ ਚੋਂ ਕੱਢ ਕੇ ਲੈ ਜਾ ਸਕਦਾ ਹੈ ਔਰ Tarn Taran ਦਾ election Bharatiya Janata party ਨੂੰ ਜਨਤਾ ਦਾ ਹੁੰਗਾਰਾ ਬਹੁਤ ਵੱਡੀ ਮਾਤਰਾ 'ਚ ਮਿਲ ਰਿਹਾ। ਨਿਸ਼ਚਿਤ ਰੂਪ 'ਚ ਇਹ ਪਰਿਣਾਮ punjab ਦੀ ਸਰਕਾਰ ਨੂੰ ਸਬਕ ਸਿਖਾਉਣ ਵਾਲਾ ਹੋਏਗਾ।
Bharatiya Janata party ਪੂਰੀ ਤਾਕਤ ਦੇ ਨਾਲ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਕੰਮ ਕਰ ਰਹੀ ਹੈ ਔਰ ਜਨਤਾ ਦਾ ਹੁੰਗਾਰਾ ਭਾਰਤੀ ਜਨਤਾ ਪਾਰਟੀ ਵੱਲ ਹੈ। ਲੋਕ ਜਿਹੜੀ ਕਲਚਿਸ 'ਚ punjab ਫਸ ਚੁੱਕਾ, ਲਗਭਗ ਚਾਰ ਲੱਖ ਕਰੋੜ ਦਾ ਕਰਜ਼ਾ punjab ਤੇ। ਲੋਕਾਂ ਨੂੰ ਇਸ ਗੱਲ ਸਮਝ ਆ ਰਹੀ ਹੈ, ਅਗਰ punjab ਨੂੰ ਇਕਨੋਮਿਕ ਕਲਚਿਸ ਚੋਂ ਕੱਢਣਾ ਹੈ, ਡਰੱਗ ਦੇ ਕਲਚਿਸ ਚੋਂ ਕੱਢਣਾ ਹੈ, ਤੇ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਹੈ ਜਿਹੜੀ ਇਹਨੂੰ ਕੱਢ ਸਕਦੀ ਹੈ। ਨਰਿੰਦਰ ਮੋਦੀ ਜੀ ਇੱਕ ਨੇਤਾ ਹੈ ਜਿਹੜਾ ਪ- punjab ਨੂੰ ਇਸ ਮਾੜੇ ਦੌਰ ਚੋਂ ਕੱਢ ਕੇ ਲੈ ਜਾ ਸਕਦਾ ਹੈ। ਔਰ Tarn Taran ਦਾ election Bharatiya Janata party ਨੂੰ ਜਨਤਾ ਦਾ ਹੁੰਗਾਰਾ ਬਹੁਤ ਵੱਡੀ ਮਾਤਰਾ 'ਚ ਮਿਲ ਰਿਹਾ। ਨਿਸ਼ਚਿਤ ਰੂਪ 'ਚ ਇਹ ਪਰਿਣਾਮ punjab ਦੀ ਸਰਕਾਰ ਨੂੰ ਸਬਕ ਸਿਖਾਉਣ ਵਾਲਾ ਹੋਏਗਾ।
Bharatiya Janata party ਪੂਰੀ ਤਾਕਤ ਦੇ ਨਾਲ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਕੰਮ ਕਰ ਰਹੀ ਹੈ ਔਰ ਜਨਤਾ ਦਾ ਹੁੰਗਾਰਾ ਭਾਰਤੀ ਜਨਤਾ ਪਾਰਟੀ ਵੱਲ ਹੈ। ਲੋਕ ਜਿਹੜੀ ਕਲਚਿਸ 'ਚ punjab ਫਸ ਚੁੱਕਾ, ਲਗਭਗ ਚਾਰ ਲੱਖ ਕਰੋੜ ਦਾ ਕਰਜ਼ਾ punjab ਤੇ। ਲੋਕਾਂ ਨੂੰ ਇਸ ਗੱਲ ਸਮਝ ਆ ਰਹੀ ਹੈ, ਅਗਰ punjab ਨੂੰ ਇਕਨੋਮਿਕ ਕਲਚਿਸ ਚੋਂ ਕੱਢਣਾ ਹੈ, ਡਰੱਗ ਦੇ ਕਲਚਿਸ ਚੋਂ ਕੱਢਣਾ ਹੈ, ਤੇ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਹੈ ਜਿਹੜੀ ਇਹਨੂੰ ਕੱਢ ਸਕਦੀ ਹੈ। ਨਰਿੰਦਰ ਮੋਦੀ ਜੀ ਇੱਕ ਨੇਤਾ ਹੈ ਜਿਹੜਾ ਪ- punjab ਨੂੰ ਇਸ ਮਾੜੇ ਦੌਰ ਚੋਂ ਕੱਢ ਕੇ ਲੈ ਜਾ ਸਕਦਾ ਹੈ। ਔਰ Tarn Taran ਦਾ election Bharatiya Janata party ਨੂੰ ਜਨਤਾ ਦਾ ਹੁੰਗਾਰਾ ਬਹੁਤ ਵੱਡੀ ਮਾਤਰਾ 'ਚ ਮਿਲ ਰਿਹਾ। ਨਿਸ਼ਚਿਤ ਰੂਪ 'ਚ ਇਹ ਪਰਿਣਾਮ punjab ਦੀ ਸਰਕਾਰ ਨੂੰ ਸਬਕ ਸਿਖਾਉਣ ਵਾਲਾ ਹੋਏਗਾ।